ਹੈਲੋ ਐਵਰੀਬਾਡੀ, ਅੱਜ ਮੈਂ ਇੱਕ ਹੋਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ। ਕੱਲ੍ਹ ਆਹ ਵਾਲੀ ਵੀਡੀਓ ਦਿਖਾਈ ਸੀ ਤੁਹਾਨੂੰ, ਆਹ ਵਾਲਾ ਪੇਂਟ ਕਰਕੇ ਦਿਖਾਇਆ ਸੀ, ਜਿਹੜਾ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਕੀ ਹੈ ਪਸੰਦ ਆਇਆ, ਬਹੁਤ ਜ਼ਿਆਦਾ ਆਡੀਅੰਸ ਕੀ ਹੈ ਸਪੋਰਟ ਕਰ ਰਹੀ। ਇੱਕ ਭੈਣ, ਇੱਕ ਮੈਮ ਨੇ ਜਿਹੜੇ ਮੈਨੂੰ ਫੁੱਲ ਸਪੋਰਟ ਕਰ ਰਹੇ ਨੇ, ਮੇਰੀ ਹਰ ਇੱਕ ਵੀਡੀਓ ਵੇਖਦੇ ਨੇ ਅਤੇ ਕਮੈਂਟ ਵੀ ਕਰਦੇ ਨੇ ਜਿਹੜੀ ਚੀਜ਼ ਉਹਨਾਂ ਨੂੰ ਵਧੀਆ ਲੱਗੇ। Then ਹੁਣ ਆਪਾਂ ਇੱਕ ਹੋਰ ਤੁਹਾਨੂੰ ਇੱਦਾਂ ਦਾ ਹੀ, ਬਿਲਕੁਲ ਸੇਮ ਨਹੀਂ but design different but way ਇੱਦਾਂ ਦਾ ਹੀ ਕਰਕੇ ਤੁਹਾਨੂੰ ਮੈਂ ਇਹ 'ਚ ਦਿਖਾਵਾਂਗੀ। ਤਾਂ ਇਹੀ ਕੱਪੜਾ ਥੋੜ੍ਹਾ ਜਿਹਾ ਉੱਪਰ ਨੂੰ ਕਰਕੇ ਤਾਂ ਆਪਾਂ ਇਹਦੇ 'ਚ ਫਰੇਮ ਪਾ ਲਵਾਂਗੇ। ਇਸੇ ਹੀ ਕੱਪੜੇ ਦੇ ਉੱਪਰ ਇੱਦਾਂ ਦਾ ਹੀ design, way way different but style ਇੱਦਾਂ ਹੀ। ਬਿਲਕੁਲ ਟਾਈਟ ਕਰ ਲੈਣਾ। ਤੁਹਾਨੂੰ ਮੈਂ ਪਹਿਲਾਂ ਵੀ ਵਾਰਨ ਕਰਦੀ ਹੁੰਦੀ ਹਾਂ ਵੀ ਕੁਛ ਵੀ ਕਰਨਾ ਤੁਸੀਂ, ਬਟ ਪਹਿਲਾਂ ਕੀ ਕਰ ਲੈਣਾ ਗਾ, ਕੱਪੜੇ ਨੂੰ ਬਿਲਕੁਲ ਟਾਈਟ ਕਰ ਲੈਣਾ। ਹੁਣ ਆਪਾਂ ਕੀ ਲਵਾਂਗੇ ਜੀ, ਪੈਨਸਿਲ। ਪੈਨਸਿਲ ਲਵਾਂਗੇ, ਕੋਈ ਕੋਈ ਮਰਜ਼ੀ ਲੈ ਲਓ, ਕਲਰਫੁੱਲ ਲੈ ਲਓ, ਜਿਹੜੀ ਮਰਜ਼ੀ ਲੈ ਲਓ। ਜਿੱਦਾਂ ਹੁਣ ਇਹਦੇ ਇਸ ਕੱਪੜੇ ਦੇ ਉੱਪਰ ਤੁਹਾਨੂੰ ਵਾਈਟ ਨਹੀਂ ਦਿਖੇਗੀ, ਆਹ ਬਲੈਕ ਨਹੀਂ ਦਿਖੇਗੀ, ਤੁਸੀਂ ਵਾਈਟ ਲੈ ਲਓ, ਜਿੱਦਾਂ ਆਪਾਂ ਆਊਟਲਾਈਨਿੰਗ ਕਰਦੇ ਹੁੰਦੇ ਹਾਂ। ਬਟ ਹੁਣ ਕੀ ਕਰਨਾ ਆਪਾਂ, ਪਹਿਲਾਂ ਇੱਕ ਡਰੋਅ ਕਰਨੀ ਆ ਪਿਕਚਰ। ਦੇਖੋ, ਜਿੱਦਾਂ ਮਰਜ਼ੀ ਇੱਕ ਸਰਕਲ ਲੈ ਲਓ, ਫਾਈਵ ਲਾਈਨਸ ਲਗਾ ਲਓ ਇੱਦਾਂ ਕਰਕੇ, ਛੋਟੀਆਂ ਲਗਾ ਲਓ, ਵੱਡੀਆਂ ਲਗਾ ਲਓ, ਜਿਵੇਂ ਮਰਜ਼ੀ ਲਗਾ ਲਓ, ਠੀਕ ਹੈ। ਅੱਗੇ ਪਿੱਛੇ ਕਰਕੇ ਇਹਨਾਂ ਦੇ ਇਹਨਾਂ ਤੋਂ ਚੱਕੋ ਇੱਦਾਂ ਇੱਦਾਂ, ਫਿਰ ਫਿਰ ਤੋਂ ਇੱਦਾਂ ਇੱਦਾਂ। ਤੁਹਾਨੂੰ ਜੇ ਤੁਹਾਨੂੰ ਇੱਦਾਂ ਨਹੀਂ ਦਿਖ ਰਿਹਾ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਮੈਂ ਪਹਿਲਾਂ ਜਿੱਦਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਆਊਟਲਾਈਨਿੰਗ ਕੀਤੀ ਸੀਗੀ, then ਉਹ ਕੀ ਮੈਂ ਆਊਟਲਾਈਨਿੰਗ ਕਰਕੇ ਹੀ ਤੁਹਾਨੂੰ ਦੱਸਾਂਗੀ। ਦੇਖੋ, ਆਹ ਕੀ ਹੈ, ਬਣ ਚੁੱਕਿਆ ਇਹ, ਬਟ ਹੁਣ ਇਹਦੇ ਨਾਲ ਕੀ ਹੈ, ਡਿਫਰੈਂਟ ਡਿਫਰੈਂਟ ਤਰੀਕੇ ਨਾਲ ਆਪਾਂ ਇਹਦੀ ਸ਼ੇਡ ਸ਼ੇਡਿੰਗ ਕਰਾਂਗੇ, ਜਾਂ ਕਹਿ ਦਿਓ ਵੀ ਆਪਾਂ ਇਹਨੂੰ ਡਿਫਰੈਂਟ ਤਰੀਕੇ ਨਾਲ ਤਿਆਰ ਕਰਾਂਗੇ। ਲੀਵਸ ਬਣਾਏ ਹੋਏ ਨੇ ਮੈਂ ਇੱਧਰ ਦੋ ਦੋ ਕੀ ਇੱਧਰ ਬਣਾ ਦਿੰਦੇ ਹਾਂ ਆਪਾਂ, ਬਹੁਤ ਸੋਹਣਾ ਇੰਪੈਕਟ ਪੈਂਦਾ। ਜੇ ਤੁਸੀਂ ਇਹ ਲੀਫ ਡਿਫਰੈਂਟ ਤਰੀਕੇ ਨਾਲ ਡਿਫਰੈਂਟ ਕਲਰ ਦੇ ਵੀ ਬਣਾਉਣਾ ਚਾਹੋ, ਵਿਦਆਊਟ ਗ੍ਰੀਨ ਔਰ ਡਾਰਕ ਗ੍ਰੀਨ ਔਰ ਲਾਈਟ ਗ੍ਰੀਨ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਅਦਰਵਾਈਜ਼ ਦੇਖੋ, ਇੱਥੋਂ ਇੱਦਾਂ ਇੱਦਾਂ ਲਾਈਨ ਲੱਗੀ ਹੋਈ ਹੈ। ਨਹੀਂ, ਥੋੜ੍ਹਾ ਜਿਹਾ ਨਾ ਹੋ ਗਿਆ ਥੋੜ੍ਹਾ ਜਿਹਾ ਗਲਤ, ਬਟ ਆਪਾਂ ਇਹਨੂੰ ਕੀ ਕਰਨਾ ਗਾ, ਰੱਬ, ਇਹਨੂੰ ਇੱਦਾਂ ਹੀ ਨਹੀਂ ਛੱਡਣਾ, ਰੱਬ ਕਰ ਲੈਣਾ ਇੱਧਰਲੀ ਸਾਈਡ ਤੋਂ ਰੱਬ ਕਰਕੇ, ਉਸ ਤੋਂ ਬਾਅਦ ਇਹਨਾਂ ਦੋਵਾਂ ਨੂੰ ਕੀ ਆ, ਮਿਕਸ ਅਪ ਕਰ ਦੇਣਾ। ਲੀਫ ਜਿੱਥੇ ਵੀ ਮਰਜ਼ੀ ਬਣਾ ਦਿਓ, ਤੁਹਾਡੇ ਬਹੁਤ ਹੀ ਪ੍ਰੀਟੀ ਲੱਗਣਗੇ, ਬਹੁਤ ਹੀ ਸੋਹਣੇ ਲੱਗਣਗੇ। ਜਿੱਦਾਂ ਮਰਜ਼ੀ ਤੁਸੀਂ ਲੀਫ ਬਣਾ ਸਕਦੇ ਹੋ। ਇੱਕ ਤੁਸੀਂ ਇੱਦਾਂ ਦਾ ਹੀ, ਇੱਦਾਂ ਦਾ ਨਾ ਕਰੋ, ਭਾਵੇਂ ਡਿਫਰੈਂਟ ਕਰ ਦਿਓ, ਇੱਦਾਂ ਦਾ ਕਰ ਦਿਓ। ਲਓ ਜੀ, ਲਓ ਜੀ, ਹੁਣ ਆ ਮੈਂ ਤੁਹਾਨੂੰ ਇਹ ਇਹੀ ਡਿਜ਼ਾਈਨ ਐਡਾ ਕੁ ਸੋਹਣਾ ਤੁਹਾਨੂੰ ਪਹਿਲਾਂ ਮੈਂ ਵਾਈਟ ਕਲਰ ਦੇ ਨਾਲ ਇਹਦੀ ਸਾਈਡ ਸਾਈਡ ਤੋਂ ਕਰਕੇ ਦਿਖਾਵਾਂਗੀ, ਅਦਰਵਾਈਜ਼ ਬਾਕੀ ਆਪਾਂ ਬਾਅਦ ਵਿੱਚ ਕਰਾਂਗੇ। ਦੇਖੋ ਹੁਣ ਧਿਆਨ ਨਾਲ, ਥੋੜ੍ਹਾ ਜਿਹਾ ਧਿਆਨ ਨਾਲ ਦੇਖਣ ਦੀ ਲੋੜ ਹੈ ਇਹ ਥੋੜ੍ਹਾ ਜਿਹਾ, ਕਿਉਂਕਿ ਇਹ ਕਲ ਇਹ ਡਿਜ਼ਾਈਨ ਹੁਣ ਦੇਖੋ, ਪਹਿਲਾਂ ਮੈਂ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਨਹੀਂ ਕਹਿ ਸਕਦੀ, ਆਲਮੋਸਟ ਥਰਟੀ ਔਰ ਥਰਟੀ ਵਨ ਵੀਡੀਓਜ਼ ਜਿਹੜੀਆਂ ਮੈਂ ਉਹ ਬਿਗਨਰਸ ਦੇ ਲਈ, ਮੀਡੀਅਮ ਦੇ ਲਈ, ਮਤਲਬ ਕਿ ਜਿਹੜੇ ਹਜੇ ਵਿੱਚ ਵਿਚਾਲੇ ਜੇ ਕਲਰ ਕਰਦੇ ਨੇ, ਮਤਲਬ ਪੇਂਟ ਕਰਦੇ ਨੇ ਸੂਟ, ਉਹਨਾਂ ਵਾਸਤੇ ਮੈਂ ਥਰਟੀ ਤੋਂ ਥਰਟੀ ਟੂ ਬਣਾਈਆਂ ਹੋਈਆਂ ਨੇ ਵੀਡੀਓਜ਼। ਬਟ ਹੁਣ ਕੀ ਹੈ, ਮੈਂ ਬਿਗਨਰ, ਮੈਂ ਐਡਵਾਂਸ ਲੈਵਲ ਕੀ ਆ ਸਟਾਰਟ ਕਰ ਦਿੱਤਾ, ਕਿਉਂਕਿ ਜਿਹੜੇ ਬੱਚੇ ਹਜੇ ਤੱਕ ਬਰੱਸ਼ ਨਹੀਂ ਫੜਨਾ ਜਾਣਦੇ ਹੈ ਨਾ, ਉਹ ਪਹਿਲਾਂ ਮੇਰੀਆਂ ਬਾਕੀ ਵੀਡੀਓਜ਼ ਵੇਖ ਲਓ। ਅਦਰਵਾਈਜ਼ ਜੇ ਉਹਨਾਂ ਨੂੰ ਉਹ ਸੈੱਟ ਬੈਠਦੀਆਂ ਨੇ, ਜਦੋਂ ਉਹ ਉਹਨਾਂ ਤੋਂ ਸਿੱਖ ਲਏ, then ਤੁਸੀਂ ਆਹ ਟਰਾਈ ਕਰੋ ਜੇ, ਫੇਰ ਹੀ ਤੁਹਾਡੇ ਮਤਲਬ ਕਿ ਤੁਹਾਡੇ ਮਾਈਂਡ ਸੈੱਟ ਹੋਵੇਗਾ, ਤੁਹਾਨੂੰ ਫੇਰ ਹੀ ਸਭ ਕੁਛ ਆਵੇਗਾ। ਇਸ ਲਈ ਮੈਂ ਪਹਿਲਾਂ ਤੋਂ ਹੀ ਬੋਲ ਰਹੀ ਸੀਗੀ ਕਿ ਫਸਟ ਵੀਡੀਓ ਤੋਂ ਹੀ ਮੇਰੇ ਤੋਂ ਕਲਾਸ ਤੋਂ ਜੁਆਇਨ ਕਰ ਲਓ, because ਜੇ ਜਦੋਂ ਆਪਾਂ ਲੰਘ ਜਾਂਦੇ ਹਾਂ ਨਾ ਅਗਾਂਹ, because ਮੈਂ ਤਾਂ ਹੁਣ ਵੀਡੀਓ ਅਪਲੋਡ ਕਰ ਦਿੰਦੀ ਹਾਂ, ਤੁਸੀਂ ਤਾਂ ਜਦੋਂ ਮਰਜ਼ੀ ਦੇਖ ਸਕਦੇ ਹੋ। ਬਟ ਅਦਰਵਾਈਜ਼ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ, ਪੇਂਟਿੰਗ ਲਵਰ ਨੇ, ਜਿਹੜੇ ਪੇਂਟ ਲਵਰ ਨੇ, ਕਰਦੇ ਨੇ ਇਹ ਸਭ ਕੁਝ, ਤਾਂ ਮੈਂ ਉਹਨਾਂ ਲਈ ਇੱਕ ਐਡਵਾਈਸ ਦਿੱਤੀ ਸੀਗੀ, ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਵੀਡੀਓ ਦੇ ਵਿੱਚ ਮੈਂ ਐਡਵਾਈਸ ਦਿੱਤੀ ਸੀਗੀ, ਬਟ ਤੁਸੀਂ ਜਦੋਂ ਮੇਰੀ ਵੀਡੀਓਜ਼ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਹੀ ਜਾਵੇਗਾ, ਜਾਂ ਕਈਆਂ ਨੂੰ ਪਤਾ ਵੀ ਹੋਵੇਗਾ ਜਿਨ੍ਹਾਂ ਨੇ ਵੇਖੀਆਂ ਹੋਣਗੀਆਂ, ਫੁੱਲ ਵੀਡੀਓ ਵਾਚ ਕੀਤੀ ਹੋਊਗੀ। ਤਾਂ ਕਰਕੇ ਮੈਂ ਪਹਿਲਾਂ ਹੀ ਬੋਲਦੀ ਹੁੰਦੀ ਹੈਗੀ ਵੀ ਤੁਸੀਂ ਪਲੀਜ਼ ਮੇਰੀ ਫੁੱਲ ਵੀਡੀਓ ਨੂੰ ਵਾਚ ਕਰਿਆ ਕਰੋ। ਅਦਰਵਾਈਜ਼ ਕੀ ਆ, ਜਦੋਂ ਤੁਸੀਂ ਮੇਰੇ ਫਸਟ ਵੀਡੀਓ ਤੋਂ ਹੀ ਮੈਨੂੰ ਫੋਲੋ ਕਰਦੇ ਹੋ ਹੈ ਨਾ, ਫਿਰ ਸਾਰੀਆਂ ਵੀਡੀਓਜ਼ ਵੇਖਣ ਵੇਖੋ, ਡੇ ਬਾਈ ਡੇ ਵੇਖੋ ਜਦੋਂ ਮੈਂ ਵੀਡੀਓਜ਼ ਅਪਲੋਡ ਕਰਦੀ ਹੈਗੀ, ਕਿਉਂਕਿ ਉਹਦੇ ਨਾਲ ਕੀ ਹੁੰਦਾ ਗਾ, ਆਪਾਂ ਪਿੱਛੇ ਨਹੀਂ ਰਹਿੰਦੇ ਹੈਗੇ, ਸਗੋਂ ਦੀ ਆਪਾਂ ਕੀ ਆਪਣਾ ਟਾਈਮ ਬਚਦਾ ਗਾ ਅਤੇ ਆਪਾਂ ਮਤਲਬ ਟਾਈਮ ਟੂ ਟਾਈਮ ਆਪਾਂ ਸਭ ਕੁਝ ਸਿੱਖਦੇ ਜਾਂਦੇ ਹੈਗੇ। ਹੁਣ ਦੇਖੋ ਮੈਂ ਕਿੰਨੀ ਅੱਗੇ ਲੰਘ ਚੁੱਕੀ ਆਂਗੀ, ਬਟ ਤੁਸੀਂ ਕੀ ਆ, ਜਦੋਂ ਹੁਣ ਮੇਰਾ ਚੈਨਲ ਨਿਊਲੀ ਜਿਹੜੇ ਸਬਸਕ੍ਰਾਈਬ ਕਰਦੇ ਨੇ, ਉਹਨਾਂ ਨੂੰ ਕੀ ਆ ਫਸਟ ਕਲਾਸ ਤੋਂ ਸਟਾਰਟ ਕਰਨਾ ਪਵੇਗਾ ਬਿਗਨਰਸ। ਵੈਸੇ ਤਾਂ ਮੈਂ ਇੱਕ ਵੀਡੀਓ ਬਣਾ ਚੁੱਕੀ ਹਾਂ ਬੇਸਿਕ ਟੂ ਐਡਵਾਂਸ, ਬਟ ਉਹਦੇ ਵਿੱਚ ਸਿਰਫ ਮੈਂ ਬੇਸਿਕ ਟੂ ਮੀਡੀਅਮ ਪੇਂਟ ਕੀਤਾ, ਜਿਹਦੇ ਵਿੱਚ ਮੈਂ ਤੁਹਾਨੂੰ ਲੀਵਸ ਦੱਸੇ ਨੇ ਜਾਂ ਕੋਈ ਡਿਜ਼ਾਈਨ ਦੱਸਿਆ ਹੈਗਾ, ਡਿਫਰੈਂਟ ਡਿਫਰੈਂਟ ਲੀਵਸ ਬਣਾਉਣੇ ਆ ਜਾਂ ਆਈਡੀਆਜ਼ ਦੱਸੇ ਨੇ। ਬਟ ਉਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਇੰਨਾ ਕੁ ਨਹੀਂ ਸਮਝ ਆਏਗਾ ਜਿੰਨਾ ਤੁਹਾਨੂੰ ਮੇਰੀਆਂ ਕਲਾਸਿਸ ਦੇ ਵਿੱਚ ਸਮਝ ਆਏਗਾ। ਸੋ ਫਸਟ ਕਲਾਸ ਨੂੰ ਜੁਆਇਨ ਕਰੋ, ਫਸਟ ਕਲਾਸ ਤੋਂ ਲੈ ਕੇ ਬਾਕੀ ਸਾਰੀਆਂ ਕਲਾਸਾਂ ਤੱਕ ਲਗਾਤਾਰ ਪਲੀਜ਼ ਉਹਨੂੰ ਵੇਖੋ, then ਤੁਹਾਨੂੰ ਕੀ ਆ ਸਾਰੀਆਂ ਚੀਜ਼ਾਂ ਸਮਝ ਆ ਜਾਣਗੀਆਂ। ਅੱਜ ਆਪਾਂ ਇਹਦੇ ਸੈਂਟਰ ਦੇ ਵਿੱਚ ਕਰਾਂਗੇ ਬਲੂ ਕਲਰ ਐਂਡ ਸਾਈਡ 'ਤੇ ਇੱਥੇ ਕਰਾਂਗੇ red colour and this one is yellow, ਜਿੱਦਾਂ ਕਿ ਇਹ ਪੁਰਾਣਾ ਸੀ yellow, red and blue and red, green green, yes. ਲਓ ਜੀ, ਆ ਲਓ, ਮੈਂ ਲੈ ਲਿਆ red colour and this one is yellow and ਇੱਕ ਰਹਿ ਗਿਆ ਬਲੂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਬਲੂ ਹੈ ਹੁਣ ਆਪਾਂ ਪਹਿਲਾਂ ਵੱਡਾ ਹੀ ਕਰਨਾ, ਤਾਂ ਬਲੂ ਕਰਦੇ ਹਾਂ ਪਹਿਲਾਂ ਆਪਾਂ। ਬਲੂ ਕਲਰ ਚੱਕ ਲਿਆ ਹੈਗਾ ਮੈਂ ਜੀ। ਇਹਨੂੰ ਥੋੜ੍ਹਾ ਜਿਹਾ ਕੈਪ ਦੇ ਵਿੱਚ ਫਿਲ ਅਪ ਕਰ ਲੈਂਦੇ ਹਾਂ। ਕੈਪ ਦੇ ਵਿੱਚ ਫਿਲ ਅਪ ਕਰਕੇ then ਹੁਣ ਇਹਦੀ ਕਰਦੇ ਹਾਂ ਪੇਂਟ। ਦੇਖੋ ਆਊਟਲਾਈਨਿੰਗ, ਜਿੱਦਾਂ ਜਿੱਦਾਂ ਮੈਂ ਆਊਟਲਾਈਨਿੰਗ ਕੀਤੀ ਹੋਈ ਹੈ ਉਸ ਉਹਦੇ ਉਹਦੇ ਉੱਪਰ ਉੱਪਰ ਬਰੱਸ਼ ਚਲਾਉਣਾ। ਦੇਖੋ ਇੱਦਾਂ ਕਰਕੇ। ਮੈਂ ਸਿਰਫ ਇੱਥੇ ਵੀਡੀਓ ਬਣਾਉਂਦੀ ਹਾਂ, ਇਹਦਾ ਮਤਲਬ ਇਹ ਨਹੀਂ ਵੀ ਮੈਨੂੰ ਜਸਟ ਮੈਨੂੰ ਸ਼ੌਂਕ ਹੈ, ਮੇਰਾ ਪੈਸ਼ਨ ਹੈ, ਇਹ ਮੇਰਾ ਕੰਮ ਹੈ। ਬਟ ਮੈਨੂੰ ਇੱਦਾਂ ਹੁੰਦਾ ਵੀ ਮੇਰੀ ਕੋਈ ਵੀਡੀਓ ਤੋਂ ਕੋਈ ਜੇ ਕੋਈ ਜਾਣਕਾਰੀ ਤੁਹਾਨੂੰ ਮਿਲ ਜੇ ਤਾਂ ਉਹ ਮੇਰੇ ਲਈ ਵੀ ਬੈਨੀਫਿਸ਼ੀਅਲ ਆ, ਤੁਹਾਡੇ ਲਈ ਤਾਂ ਪੂਰੀ ਪੂਰੀ ਉਹ ਬੈਨੀਫਿਸ਼ੀਅਲ ਆ। Then please ਮੈਨੂੰ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਕਿਹਦੇ ਲਈ ਕਿੰਨੀ ਕੁ ਬੈਨੀਫਿਸ਼ੀਅਲ ਹੋਈ ਆ। ਸੋ ਹੁਣ ਦੇਖੋ ਤੁਸੀਂ, ਤੁਹਾਡੇ ਬਿਲਕੁਲ ਸਾਹਮਣੇ ਆ ਕਿੱਡੇ ਸੋਹਣੇ ਤਰੀਕੇ ਨਾਲ ਆਪਾਂ ਕੀ ਆਹ ਕਰ ਰਹੇ ਹਾਂ। ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਵੀ ਵਾਈਟ ਵਾਈਟ ਦਿਖ ਰਿਹਾ। Then ਹੁਣ ਤੁਸੀਂ ਦੇਖ ਸਕਦੇ ਹੋ ਐਡੇ ਸੋਹਣੇ ਤਰੀਕੇ ਨਾਲ ਆਪਾਂ ਕੀਤਾ ਹੋਇਆ ਇਹ। ਅਤੇ ਥੋੜ੍ਹਾ ਥੋੜ੍ਹਾ ਪਾਣੀ ਦਾ ਟੱਚ ਦੇਣਾ ਕੀ ਹੁੰਦਾ, ਜ਼ਰੂਰੀ ਹੁੰਦਾ। ਥੋੜ੍ਹਾ ਥੋੜ੍ਹਾ ਦੇਈ ਜਾਓ ਨਾਲ ਨਾਲ। ਕਦੇ ਵੀ ਪਾਣੀ ਦਾ ਟੱਚ ਆਊਟਲਾਈਨਿੰਗ 'ਤੇ ਨਹੀਂ ਦੇਣਾ। ਦੇਖੋ ਸੈਂਟਰ 'ਚ। ਤੁਹਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਵੀ ਆਊਟਲਾਈਨਿੰਗ ਦਿਖ ਰਹੀ ਆ। ਬਿਲਕੁਲ ਸਮੂਥਲੀ ਕਲਰ ਕਰਦੇ ਜਾਓ, ਕਰਦੇ ਜਾਓ। ਪੂਰਾ ਫਿਲਅਪ। Then ਹੁਣ ਆਪਾਂ ਕਰਾਂਗੇ ਜੀ ਰੈੱਡ ਕਲਰ।
ਥੋੜ੍ਹੀ ਜਿਹੀ ਵੀਡੀਓ ਲੰਬੀ ਜਾਵੇਗੀ ਕਿਉਂਕਿ ਇਹ ਡਿਜ਼ਾਈਨ ਬਹੁਤ ਹੀ ਡਿਫੀਕਲਟ ਨਹੀਂ ਹੈਗਾ, ਬਟ ਬਟ ਬਹੁਤ ਹੀ ਹੈਗਾ ਥੋੜ੍ਹਾ ਜਿਹਾ ਹੈਵੀ ਹੈਗਾ। ਰੈੱਡ ਕਲਰ ਆਪਾਂ ਇਹਦੇ 'ਚ ਕਰਨਾ ਸੀਗਾ ਜੀ। ਤਾਂ ਤੁਸੀਂ ਦੇਖ ਸਕਦੇ ਹੋ ਆਊਟਲਾਈਨਿੰਗ ਕਰੀ ਦਾ ਇਹੀ ਫਾਇਦਾ ਹੁੰਦਾ ਵੀ ਆਪਾਂ ਸਮੂਥਲੀ ਕੀ ਆਪਣਾ ਬਰੱਸ਼ ਚਲਾ ਸਕਦੇ ਹੁੰਦੇ ਹਾਂ। ਪਲੀਜ਼ ਭੈਣੋ ਸਪੋਰਟ ਕਰਿਆ ਕਰੋ। ਦੇਖੋ ਜੀ ਕਿੱਡੇ ਸੋਹਣੇ ਤਰੀਕੇ ਨਾਲ ਇਹ ਕਲਰ ਸ਼ਾਈਨ ਕਰ ਰਿਹਾ। ਥੋੜ੍ਹੀ ਜਿਹੀ ਇਹ ਐਡਵਾਂਸ ਲੈਵਲ ਦੀ ਹੈਗੀ ਆ ਪੇਂਟਿੰਗ, ਤਾਂ ਤੁਸੀਂ ਕੀ ਹੈ ਥੋੜ੍ਹਾ ਜਿਹਾ ਪਹਿਲਾਂ ਬਿਗਨਰ ਦੇ ਬੇਸ 'ਤੇ ਤੁਸੀਂ ਕੀ ਸਿੱਖਣੀ ਆ ਪੇਂਟਿੰਗ ਵੀ ਕਿੱਦਾਂ ਬਰੱਸ਼ ਚਲਾਉਣਾ, ਕਿੱਦਾਂ ਘੁਮਾਉਣਾ ਹੈ, ਕਿੱਦਾਂ ਹੈਂਡ ਦੀ ਮੂਵਮੈਂਟ 'ਤੇ ਧਿਆਨ ਦੇਣਾ ਪਹਿਲਾਂ, ਅਤੇ ਫਿਰ ਤੁਹਾਨੂੰ ਕੀ ਆ ਸਮਝ ਆਵੇਗੀ। ਅਦਰਵਾਈਜ਼ ਤੁਸੀਂ ਨਹੀਂ ਸਿੱਖ ਸਕਦੇਗੇ, because ਜਦ ਤੁਹਾਨੂੰ ਬੇਸਿਕ ਥਿੰਗਸ ਹੀ ਨਹੀਂ ਪਤਾ then ਤੁਸੀਂ ਕਿਵੇਂ ਸਿੱਖੋਗੇ। ਤਾਂ ਹੁਣ ਜੀ ਮੈਂ ਲੈ ਲਿਆ ਦੇਖੋ ਯੈਲੋ। ਬਰੱਸ਼ ਨੂੰ ਬਿਲਕੁਲ ਸਾਫ਼ ਕਰ ਲੈਣਾ because red colour ਐਡੀ ਜਲਦੀ ਜਾਂਦਾ ਨਹੀਂ ਗਾ, ਬਟ ਯੈਲੋ ਦੇ ਕਲਰ ਕਲਰ ਹਾਂ ਯੈਲੋ 'ਚ ਰੈੱਡ ਬਿਲਕੁਲ ਦਿਖਦਾ, ਤਾਂ ਕਰਕੇ ਤੁਹਾਨੂੰ ਮੈਂ ਕਿਹਾ ਹੋਇਆ। ਥੋੜ੍ਹਾ ਥੋੜ੍ਹਾ ਪਾਣੀ ਦਾ ਪਹਿਲਾਂ ਹੀ ਕਰ ਲਓ ਇਹਦੇ ਉੱਪਰ। ਤੁਸੀਂ ਦੇਖ ਸਕਦੇ ਹੋ ਰੈੱਡ ਵਿੱਚ ਆ ਚੁੱਕਿਆ, because ਮੈਂ ਉਹੀ ਬਰੱਸ਼ ਯੂਜ਼ ਕਰ ਲਿਆ ਜਲਦੀ ਜਲਦੀ 'ਚ, ਅਦਰਵਾਈਜ਼ ਵੀਡੀਓ ਬਹੁਤ ਲੰਬੀ ਹੋ ਜਾਏਗੀ ਤਾਂ ਦੇਖਣ ਵਾਲਾ ਵੀ ਬੋਰ ਹੋ ਜਾਏਗਾ। ਜਿਹਨੇ ਸਿੱਖਣਾ ਹੁੰਦਾ ਉਹ ਪੰਜ ਮਿੰਟ ਦੀ ਵੀਡੀਓ 'ਚ ਵੀ ਸਿੱਖ ਸਕਦਾ, ਬਟ ਇਹ ਥੋੜ੍ਹੀ ਜਿਹੀ ਬਿਗਨਰ ਲੈਵਲ ਦੀ ਨਹੀਂ ਹੈ, ਥੋੜ੍ਹੀ ਜਿਹੀ ਐਡਵਾਂਸ ਲੈਵਲ ਦੀ ਵੀ ਹੈ, ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਕੀ ਲੰਬੀ ਹੋਵੇਗੀ। ਤੁਸੀਂ ਸੋਚੋ ਜਦੋਂ ਅਸੀਂ ਇੰਨਾ ਕੁ ਫਲਾਰ ਇੱਕ ਪੂਰੇ ਵੀਹ ਮਿੰਟ 'ਚ ਜਾਂ ਅੱਧੇ ਘੰਟੇ 'ਚ ਤੁਹਾਡੇ ਸਾਹਮਣੇ ਪੇਂਟ ਕਰਦੇ ਪਏ ਹਾਂ, ਤਾਂ ਅਸੀਂ ਪੂਰਾ ਸੂਟ ਕਿਵੇਂ ਪੇਂਟ ਕਰਦੇ ਹੋਵਾਂਗੇ। Then ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਤਰੀਕੇ ਨਾਲ ਆਪਣਾ ਇਹ ਵੀ ਕੰਪਲੀਟ ਹੋ ਗਿਆ। Then ਹੁਣ ਕੀ ਲੈਣਾ ਤੁਸੀਂ, ਡਾਰਕ ਗ੍ਰੀਨ ਔਰ ਜਿਹੜਾ ਮਰਜ਼ੀ ਲੈ ਲਓ, ਤੁਹਾਡੀ ਮਰਜ਼ੀ ਹੈ।
ਨਾਲੇ ਪਸ਼ੂ ਨਵਾਇਆ, ਚਾਹ ਬਣਾਇਆ, ਸਾਰਾ ਕੰਮ ਹੋ ਗਿਆ। ਮੈਂ ਤਾਂ ਅੰਦਰ।
ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਜਲਦੀ ਜਲਦੀ ਲੀਫ ਕੰਪਲੀਟ ਕਰ ਲੈਂਦੇ ਹਾਂ। ਉਸ ਤੋਂ ਬਾਅਦ ਕੀ ਆਪਾਂ ਇਹਦੇ 'ਚ ਜਿਹੜੀ ਸ਼ੇਡਿੰਗ ਦੇਣੀ ਹੈ ਵਿਚਾਲੇ ਉਹ ਵੀ ਕੰਪਲੀਟ ਕਰਨੀ ਹੈ। ਜਿਹੜੇ ਉਹ ਲਾਈਨਾਂ ਵਾਈਟ ਵਾਈਟ ਉਹ ਆਪਾਂ ਇਹਦੇ ਵਿੱਚ ਨਹੀਂ ਕਰ ਸਕਦੇ ਗੇ, ਕਿਉਂਕਿ ਫਲਾਰ ਦੇ ਵਿੱਚ ਵਾਈਟ ਵਾਈਟ ਲਾਈਨਾਂ ਕਦੇ ਵੀ ਆਪਾਂ ਨਹੀਂ ਕਰ ਸਕਦੇ ਗੇ। ਮਤਲਬ ਹੋਰ ਡਿਜ਼ਾਈਨ ਨਾਲ ਵਾਈਟ ਲਾਈਨਾਂ ਜ਼ਰੂਰ ਮਾਰ ਸਕਦੇ ਹਾਂ, ਬਟ ਉੱਦਾਂ
ਮਾਂ ਬੀਬੀ ਮੰਜੇ ਪੈਣਾ।
ਉੱਦਾਂ ਨਹੀਂ ਕਰ ਸਕਦੇ ਆਪਾਂ ਵਾਈਟ ਵਾਈਟ ਲਾਈਨਾਂ ਵਿੱਚ ਵਿੱਚ। ਦੇਖੋ, ਇਹਦੇ ਵਿੱਚ ਕੀ ਸੀ, ਵਾਈਟ ਜ਼ਿਆਦਾ ਸੀਗਾ, ਤਾਂ ਵੀ ਇਹ ਬਹੁਤ ਸੋਹਣਾ ਲੱਗ ਰਿਹਾ।
ਬਾਹਰ
ਤੁਸੀਂ ਦੇਖ ਸਕਦੇ ਹੋ, ਬਿਲਕੁਲ ਈਜ਼ੀਲੀ ਆਪਾਂ ਕੰਪਲੀਟ ਕੀਤਾ।
ਨਾ ਲਾਉਣੀ ਪੈਣੀ ਗੱਲ।
ਹੁਣ ਦੇਖੋ, ਵਾਈਟ ਕਲਰ ਨੂੰ ਆਪਾਂ ਕਿੱਦਾਂ ਇਹਦੇ 'ਚ ਡਿਜ਼ਾਈਨ ਕਰਦੇ ਹਾਂ।
ਆ ਵੇਖ, ਆ ਆ ਕੁਛ ਕਰਦਾ ਹੈ। ਭੈੜਾ ਲੱਗਦਾ ਕਿ ਕੋਈ ਆਉਂਦਾ ਮਿੱਟੀ
ਦੇਖੋ, ਇੱਦਾਂ ਇੱਦਾਂ ਕਰਕੇ ਤੁਸੀਂ ਪੂਰੇ ਵਾਈਟ ਕਲਰ ਦੇ ਨਾਲ, ਜਿੱਦਾਂ ਆਪਾਂ ਪਹਿਲਾਂ ਸ਼ੇਡਿੰਗ ਕੀਤੀ ਸੀ, ਉੱਦਾਂ ਆਹ ਕਰ ਲੈਣੀ ਹੈ ਆਊਟਲਾਈਨਿੰਗ। ਬਿਲਕੁਲ ਸੇਮ ਕਰਨੀ ਹੈ, ਕੋਈ ਇੱਧਰ ਉੱਧਰ ਨਹੀਂ ਕਰਨਾ ਗਾ। ਤੁਸੀਂ ਦੇਖ ਸਕਦੇ ਹੋ, ਇੱਦਾਂ ਇੱਦਾਂ ਕਰਕੇ ਬਿਲਕੁਲ ਵਾਈਟ ਵਾਈਟ ਹੋਣਾ ਚਾਹੀਦਾ। ਇੱਕ ਹੋਰ ਨਵਾਂ ਟਵਿਸਟ ਹੈ। ਦੇਖੋ, ਹੁਣ ਤੁਸੀਂ ਬਸ ਇਹਦੇ ਸਾਈਡ ਸਾਈਡ 'ਤੇ ਕਰਨਾ। ਦੇਖੋ, ਬਸ ਇਹਦੇ ਇਹਦੇ ਵਿੱਚ ਵਿੱਚ ਹੀ ਕਰਾਂਗੇ। ਆਹ ਬਲੂ 'ਚ ਨਹੀਂ ਕਰਨਾ ਆਪਾਂ, ਬਲੂ ਦੇ ਵਿੱਚ ਆਲਰੇਡੀ ਸ਼ੇਡਿੰਗ ਕੀ ਆ ਬਹੁਤ ਸੋਹਣੀ ਹੈ। ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ, ਮੈਂ ਜਲਦੀ ਜਲਦੀ 'ਚ ਕੀ ਹੈ ਵਿੱਚ ਵਾੜ ਦਿੱਤਾ ਰੈੱਡ ਕਲਰ, ਬਟ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਫਲਾਰ ਬਣ ਕੇ ਕਿਆ ਤਿਆਰ ਹੈ ਤੁਹਾਡੇ ਸਾਹਮਣੇ। ਤੁਸੀਂ ਇੱਦਾਂ ਕਦੇ ਵੀ ਕਿਸੇ ਵੀ ਸੂਟ ਦੇ ਉੱਪਰ ਇਹ ਫਲਾਰ, ਚੁੰਨੀ ਦੇ ਉੱਪਰ ਇਹ ਫਲਾਰ ਕਿਤੇ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਦਿਖਣ 'ਚ ਵੀ ਲੱਗਦਾ ਅਤੇ ਉਹ ਵੀ ਬਣਿਆ ਵੀ ਬਹੁਤ ਸੋਹਣਾ ਲੱਗਦਾ ਇਹ ਫਲਾਰ। ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਕੱਲ੍ਹ ਜਿਹੜਾ ਫਲਾਰ ਸੀ ਉਹ ਆਹ ਵਾਲਾ ਸੀਗਾ, ਕਿੱਡੇ ਸੋਹਣੇ ਤਰੀਕੇ ਨਾਲ ਇਹ ਵੀ ਬਹੁਤ ਸੋਹਣਾ ਬਣਿਆ। ਅਤੇ ਆਹ ਦੇਖੋ। ਸੋ ਧੰਨਵਾਦ। ਮੇਰੀ ਵੀਡੀਓ ਨੂੰ ਸਬਸਕ੍ਰਾਈਬ, ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਪਲੀਜ਼ ਸਪੋਰਟ ਫੁੱਲ ਕਰਿਆ ਕਰੋ।